ਆਉਣ ਵਾਲੇ ਦਿਨਾਂ ਦੇ ਵਿੱਚ ਹੁਣ Aam Aadmi Party ਨੂੰ ਕੰਪੇਨ ਕਰਨ ਦੇ ਵਿੱਚ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਇੱਕ ਗਿਆਰਾਂ ਸਵਾਲਾਂ ਦੀ ਲਿਸਟ ਹੈ ਜਿਹੜੀ ਹੁਣ Aam Aadmi Party ਦੇ ਉਮੀਦਵਾਰਾਂ ਦਾ ਫੀਲਡ ਦੇ ਵਿੱਚ ਜਾਂ ਚੋਣ ਪ੍ਰਚਾਰ ਦੇ ਦੌਰਾਨ ਇੰਤਜ਼ਾਰ ਕਰੇਗੀ ਅਤੇ ਇਹਨਾਂ ਸਵਾਲਾਂ ਦਾ ਜਵਾਬ ਦੇ ਕੇ ਹੀ ਹੁਣ ਇਹ ਉਮੀਦਵਾਰ ਜਾਂ ਲੀਡਰ ਆਪਣਾ ਚੋਣ ਪ੍ਰਚਾਰ ਕਰਨ ਕਰ ਸਕਣਗੇ। ਕਿਉਂਕਿ ਕੱਲ੍ਹ ਇੱਕ ਅਹਿਮ ਮੀਟਿੰਗ ਕਿਸਾਨਾਂ ਦੇ ਵੱਲੋਂ ਹੋਈ ਸੀ, ਜਿਸ ਦੇ ਵਿੱਚ ਰਾਜੇਵਾਲ ਸਾਹਿਬ, ਲੱਖੋਵਾਲ ਸਾਹਿਬ ਤੇ ਹਰਮੀਤ ਸਿੰਘ ਕਾਦੀਆਂ ਜੀ, ਉਹਨਾਂ ਦੇ ਵੱਲੋਂ ਇੱਕ ਗਿਆਰਾਂ ਸਵਾਲਾਂ ਦੀ ਲਿਸਟ ਤਿਆਰ ਕੀਤੀ ਗਈ ਹੈ। ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਅਤੇ ਗਿਆਰਾਂ ਸਵਾਲ ਇਹ ਨਸ਼ਰ ਕੀਤੇ ਗਏ ਨੇ ਉਹਨਾਂ ਵੱਲੋਂ ਬੀਜੇਪੀ ਦੇ ਆਧਾਰ ਦੇ ਉੱਪਰ। ਜਿਸ ਤਰੀਕੇ ਨਾਲ ਹੁਣ ਤੱਕ ਬੀਜੇਪੀ ਦੇ ਉਮੀਦਵਾਰਾਂ ਨੂੰ ਸਵਾਲ ਕੀਤੇ ਜਾਂਦੇ ਸੀ, ਸਵਾਲ ਨਾ ਦੇਣ ਦੀ ਸੂਰਤ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਸੀ ਅਤੇ ਉਹਨਾਂ ਵੱਲੋਂ ਵੱਖ-ਵੱਖ ਤੌਰ ਤੇ ਇਹ ਗੱਲ ਕਹੀ ਗਈ ਸੀ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਕਿ ਸਾਡੀ ਤਾਂ ਕੇਂਦਰ ਦੇ ਵਿੱਚ ਸਰਕਾਰ ਹੈ, ਜਿਹੜੇ ਵਾਅਦੇ Aam Aadmi Party ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤੇ ਸੀ, ਆਖਰ ਉਹਨਾਂ ਵਾਅਦਿਆਂ ਦੇ ਸੰਬੰਧ ਦੇ ਵਿੱਚ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਵਾਲ ਕਿਉਂ ਨਹੀਂ ਕੀਤੇ ਜਾਂਦੇ? ਸੋ ਹੁਣ ਕਿਸਾਨਾਂ ਦੇ ਵੱਲੋਂ Aam Aadmi Party ਵੱਲ ਰੁਖ ਕੀਤਾ ਗਿਆ ਹੈ ਅਤੇ ਗਿਆਰਾਂ ਕੁਐਸਚਨਾਂ ਦੀ, ਗਿਆਰਾਂ ਸਵਾਲਾਂ ਦੀ ਇੱਕ ਲਿਸਟ ਤਿਆਰ ਕਰ ਲਈ ਗਈ ਹੈ, ਜਿਸ ਨੂੰ ਟਰਨ ਬਾਈ ਟਰਨ ਤੁਹਾਡੇ ਸਾਹਮਣੇ ਰੱਖਦੇ ਹਾਂ। ਜਿਸ ਦੇ ਵਿੱਚ ਪਹਿਲਾ ਸਵਾਲ ਹੈ, ਜਿਹੜੇ ਪਹਿਲੇ ਸਵਾਲ ਦੀ ਗੱਲ ਕਰੀਏ, ਉਹਦੇ ਵਿੱਚ ਹੜ੍ਹਾਂ ਦੇ ਮੁਆਵਜ਼ੇ ਨੂੰ ਹੁਣ ਤੱਕ ਕਿਉਂ ਨਹੀਂ ਦਿੱਤਾ ਗਿਆ? ਇਹ ਪਹਿਲਾ ਸਵਾਲ ਹੋਏਗਾ ਜਿਹੜਾ ਕਿਸਾਨਾਂ ਦੇ ਵੱਲੋਂ ਜਦੋਂ ਵੀ ਕੋਈ ਪ੍ਰਚਾਰਕ ਆਉਂਦਾ ਹੈ, ਚੋਣ ਪ੍ਰਚਾਰ ਕਰਨ ਵਾਸਤੇ, Aam Aadmi Party ਦੇ ਲਈ ਕੰਪੇਨ ਕਰਨ ਵਾਸਤੇ ਆਉਂਦਾ ਹੈ, ਉਹਨਾਂ ਤੋਂ ਇਹ ਸਵਾਲ ਕੀਤਾ ਜਾਏਗਾ ਕਿ ਆਖਰ ਹੜ੍ਹਾਂ ਦਾ ਮੁਆਵਜ਼ਾ ਕਿਸਾਨਾਂ ਨੂੰ ਹੁਣ ਤੱਕ ਕਿਉਂ ਨਹੀਂ ਦਿੱਤਾ ਗਿਆ? ਕਿਉਂਕਿ ਪਿਛਲੇ ਸਾਲ ਸਾਉਣ ਦੇ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਤਬਾਹੀ ਹੋਈ ਸੀ। ਜ਼ਿਆਦਾਤਰ ਆਪਾਂ ਜੇਕਰ ਗੱਲ ਕਰੀਏ, ਮਾਝਾ ਅਤੇ ਦੁਆਬਾ ਇਲਾਕੇ ਦੇ ਵਿੱਚ ਵੱਡੀ ਪੱਧਰ ਤੇ ਫਸਲਾਂ ਦਾ ਨੁਕਸਾਨ ਹੋਇਆ ਸੀ, ਘਰਾਂ ਦਾ ਨੁਕਸਾਨ ਹੋਇਆ ਸੀ ਅਤੇ ਜਿਹੜੇ ਜਾਨਵਰ ਨੇ ਉਹਨਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ ਸੀ ਅਤੇ ਪੰਜਾਬ ਸਰਕਾਰ ਦੇ ਵੱਲੋਂ, ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਇਹਨਾਂ ਹੜ੍ਹਾਂ ਦਾ ਮੁਆਵਜ਼ਾ ਜ਼ਰੂਰ ਦਿੱਤਾ ਜਾਏਗਾ, ਬੜੀ ਜਲਦੀ ਬਿਨਾਂ ਗਰਦੌਰੀਆਂ ਕਰਾਏ ਇਹ ਮੁਆਵਜ਼ਾ ਦਿੱਤਾ ਜਾਏਗਾ। ਲੇਕਿਨ ਮੁਆਵਜ਼ਾ ਅਜੇ ਤੱਕ ਕਿਸਾਨਾਂ ਦੇ ਅਨੁਸਾਰ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਪਹਿਲਾ ਸਵਾਲ ਹੈ ਜਿਹੜਾ ਲਿਸਟ ਦੇ ਵਿੱਚ ਆਇਆ। ਜੇਕਰ ਦੂਸਰੇ ਸਵਾਲ ਦੀ ਗੱਲ ਕਰੀਏ, ਜਿਹੜਾ ਦੂਸਰਾ ਸਵਾਲ ਇਹਨਾਂ ਉਮੀਦਵਾਰਾਂ ਤੋਂ ਪੁੱਛਿਆ ਜਾਏਗਾ ਉਹ ਆ ਗੜੇਮਾਰੀ ਦਾ ਮੁਆਵਜ਼ਾ। ਆਖਰ ਗੜੇਮਾਰੀ ਦਾ ਮੁਆਵਜ਼ਾ ਕਦੋਂ ਮਿਲੇਗਾ? ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੇਮੌਸਮੀ ਬਰਸਾਤ ਹੋਈ ਸੀ, ਖੜੀਆਂ ਫਸਲਾਂ ਦੇ ਉੱਪਰ ਗੜੇਮਾਰੀ ਹੋਈ ਸੀ, ਜਿਸ ਕਾਰਨ ਫਸਲਾਂ ਨੂੰ ਬਹੁਤ ਬੁਰੀ ਤਰੀਕੇ ਨਾਲ ਪ੍ਰਭਾਵਿਤ ਇਸ ਗੜੇਮਾਰੀ ਦੇ ਕਾਰਨ ਹੋਣਾ ਪਿਆ ਸੀ, ਬੇਮੌਸਮੀ ਬਰਸਾਤ ਦੇ ਦੌਰਾਨ ਹੋਣਾ ਪਿਆ ਸੀ। ਦੱਸ ਦਈਏ ਕਿ ਮਾਲਵਾ ਇਲਾਕੇ ਦੇ ਵਿੱਚ ਇਹ ਗੜੇਮਾਰੀ ਬਹੁਤ ਵੱਡੇ ਪੱਧਰ ਤੇ ਹੋਈ ਸੀ ਅਤੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਜਿੱਥੇ ਫਸਲਾਂ ਦਾ ਹੋਇਆ ਸੀ, ਫਸਲਾਂ ਪੱਕ ਚੁੱਕੀਆਂ ਫਸਲਾਂ ਦੇ ਉੱਪਰ ਗੜੇਮਾਰੀ ਹੋਈ, ਬੇਮੌਸਮੀ ਬਰਸਾਤ ਹੋਈ, ਜਿਸ ਕਾਰਨ ਫਸਲਾਂ ਜ਼ਮੀਨ ਤੇ ਲੇਟ ਤੱਕ ਗਈਆਂ ਸੀ। ਤੇ ਦੂਸਰੇ ਪਾਸੇ ਸਬਜ਼ੀਆਂ ਦਾ ਸਬਜ਼ੀਆਂ ਦੀ ਫਸਲ ਦਾ ਬਹੁਤ ਵੱਡੇ ਪੱਧਰ ਤੇ ਜੋ ਨੁਕਸਾਨ ਹੋਇਆ ਸੀ ਉਸ ਦਾ ਮੁਆਵਜ਼ਾ ਵੀ ਅਜੇ ਤੱਕ Aam Aadmi Party ਦੀ ਸਰਕਾਰ ਵੱਲੋਂ ਕਿਸਾਨਾਂ ਨੂੰ ਨਹੀਂ ਦਿੱਤਾ ਗਿਆ। ਸੋ ਇਹ ਸਵਾਲ ਦੂਸਰਾ ਹੈ ਵੀ ਆਖਰ ਗੜੇਮਾਰੀ ਦਾ ਮੁਆਵਜ਼ਾ ਕਦੋਂ ਮਿਲੇਗਾ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। ਜੇਕਰ ਤੀਸਰੇ ਸਵਾਲ ਦੀ ਗੱਲ ਕਰੀਏ, ਲੰਪੀ ਸਕਿਨ ਲੰਪੀ ਸਕਿਨ ਬਿਮਾਰੀ ਵੱਡੇ ਪੱਧਰ ਤੇ ਫੈਲੀ ਸੀ, ਜਿਸ ਕਾਰਨ ਦੁਧਾਰੂ ਜਿਹੜੇ ਪਸ਼ੂ ਸੀਗੀ ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਮੱਝਾਂ, ਗਾਵਾਂ, ਬਛੜਿਆਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ ਅਤੇ ਸਰਕਾਰ ਵੱਲੋਂ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਗਿਆ ਸੀ, ਪ੍ਰਭਾਵਿਤ ਲੋਕਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਬੜੀ ਜਲਦੀ ਉਹਨਾਂ ਨੂੰ ਲੱਪੀ ਸਕਿਨ ਦੇ ਲੰਪੀ ਸਕਿਨ ਦੇ ਕਾਰਨ ਜਿਹੜੇ ਜਾਨਵਰਾਂ ਦਾ, ਜਿਨ੍ਹਾਂ ਲੋਕਾਂ ਦੇ ਜਾਨਵਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ, ਲੇਕਿਨ ਅਜੇ ਤੱਕ ਲੰਪੀ ਸਕਿਨ ਦੇ ਜਿਹੜੀ ਬਿਮਾਰੀ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ। ਕਿਉਂ ਨਹੀਂ ਦਿੱਤਾ ਗਿਆ? ਹੁਣ ਇਹ ਜੋ ਸਵਾਲ ਨੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦਵਾਰਾਂ ਦੇ ਵੱਲੋਂ, Aam Aadmi Party ਦੇ ਜਿਹੜੇ ਉਮੀਦਵਾਰ ਜਾਂ ਉਹਨਾਂ ਦੇ ਪ੍ਰਚਾਰਕ ਪਹੁੰਚਣਗੇ, ਉਹਨਾਂ ਨੂੰ ਕੀਤਾ ਜਾਏਗਾ। ਜੇਕਰ ਅਗਲੇ ਸਵਾਲ ਦੀ ਗੱਲ ਕਰੀਏ ਜੋ ਬੜਾ ਅਹਿਮ ਸਵਾਲ ਹੈ, ਸੋ ਸਵਾਲ ਇਹ ਹੈ ਕਿ ਕਿਸਾਨੀ ਅੰਦੋਲਨ 'ਚ ਸ਼ਹੀਦਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਕਦੋਂ ਮਿਲਣਗੀਆਂ? ਕਿਸਾਨੀ ਅੰਦੋਲਨ ਦੇ ਵਿੱਚ ਕਾਫੀ ਜ਼ਿਆਦਾ ਜੋ ਸ਼ਹਾਦਤਾਂ ਹੋਈਆਂ ਸੀ, ਕਿਸਾਨ ਸ਼ਹੀਦ ਹੋਏ ਸੀ, ਇਹ ਕੈਪਟਨ ਸਰਕਾਰ ਵੇਲੇ ਦੀ ਗੱਲ ਹੈ। ਕੈਪਟਨ ਸਰਕਾਰ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਕਿ ਕਿਸਾਨੀ ਸੰਘਰਸ਼ ਦੇ ਦੌਰਾਨ ਜਿਹੜੇ ਕਿਸਾਨਾਂ ਦੀ ਸ਼ਹੀਦੀ ਹੋਈ ਹੈ, ਸ਼ਹਾਦਤ ਹੋਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਰਕਾਰੀ ਨੌਕਰੀ ਦਿੱਤੀਆਂ ਜਾਣਗੀਆਂ। ਕੈਪਟਨ ਸਰਕਾਰ ਵੇਲੇ ਭਾਵੇਂ ਕੁਝ ਲੋਕਾਂ ਨੂੰ ਇਹ ਸਰਕਾਰੀ ਨੌਕਰੀਆਂ ਦਿੱਤੀਆਂ ਵੀ ਗਈਆਂ, ਇਸੇ ਦੌਰਾਨ ਸੱਤਾ ਪਰਿਵਰਤਨ ਹੁੰਦਾ ਹੈਗਾ, Aam Aadmi Party ਸੱਤਾ ਦੇ ਵਿੱਚ ਆਉਂਦੀ ਹੈ, ਰੂਲਿੰਗ ਪਾਰਟੀ ਬਣਦੀ ਹੈ, ਲੇਕਿਨ ਉਹਨਾਂ ਦੇ ਵੱਲੋਂ ਸ਼ਹਾਦਤ ਜਿਨ੍ਹਾਂ ਲੋਕਾਂ ਦੀ ਹੋਈ ਸੀ, ਕਿਸਾਨਾਂ ਦੀ ਹੋਈ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਇਹ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਗਈਆਂ, ਇਹ ਨੌਕਰੀਆਂ ਕਦੋਂ ਮਿਲਣਗੀਆਂ, ਇਹ ਵੀ ਵੱਡਾ ਤੇ ਅਹਿਮ ਸਵਾਲ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਕਿਸਾਨਾਂ ਦੇ ਵੱਲੋਂ ਪੁੱਛਿਆ ਜਾਏਗਾ। ਅਗਲਾ ਡੇ ਡੈਮ ਸੇਫਟੀ ਐਕਟ ਬਿੱਲ ਦਾ ਵਿਰੋਧ ਕਿਉਂ ਨਹੀਂ ਕੀਤਾ ਗਿਆ? ਇਹ ਕਿਸਾਨਾਂ ਦੇ ਵੱਲੋਂ ਵੱਡਾ ਸਵਾਲ ਰੱਖਿਆ ਗਿਆ, ਕਿਉਂਕਿ ਜਦੋਂ ਪਿਛਲੇ ਦਿਨੀ bbmb ਦਾ ਮੁੱਦਾ ਉੱਠਿਆ ਸੀ, ਜਿੱਥੇ ਕਿ ਪੰਜਾਬ ਦੀ ਜਿਹੜੀ ਨੁਮਾਇੰਦਗੀ ਹੈ ਉਹ ਘਟਾ ਦਿੱਤੀ ਗਈ ਸੀ, ਉਸ ਦੇ ਦੌਰਾਨ ਵੀ ਕਿਸਾਨਾਂ ਦਾ ਇਹ ਇਲਜ਼ਾਮ ਹੈ ਕਿ ਵਧੀਆ ਤਰੀਕੇ ਦੇ ਨਾਲ ਜਾਂ ਪ੍ਰਭਾਵੀ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਆਪਣਾ ਪੱਖ ਨਹੀਂ ਰੱਖਿਆ ਗਿਆ। ਡੈਮ ਸੇਫਟੀ ਐਕਟ ਹੈਗਾ, ਉਹਦਾ ਵਿਰੋਧ ਕਿਉਂ ਨਹੀਂ ਕੀਤਾ ਗਿਆ? bbmb ਦੇ ਵਿੱਚ ਜਿਹੜੀ ਨੁਮਾਇੰਦਗੀ ਘਟਾਈ ਗਈ ਸੀ ਪੰਜਾਬ ਦੀ, ਜਦੋਂ ਕਿ ਉਹ ਪੰਜਾਬ ਦੇ ਹਿੱਸੇ ਆਉਣ ਵਾਲਾ ਡੈਮ ਹੈ, ਜੇਕਰ bbmb ਦੀ ਗੱਲ ਕਰੀਏ ਤਾਂ ਫਿਰ ਉਹਦਾ ਵਿਰੋਧ ਪ੍ਰਭਾਵਿਤ ਤਰੀਕੇ ਦੇ ਨਾਲ ਕਿਉਂ ਨਹੀਂ ਕੀਤਾ ਗਿਆ? ਇਹ ਵੀ ਜਿਹੜਾ ਹੁਣ ਸਵਾਲ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪੁੱਛਿਆ ਜਾਏਗਾ। ਸੋ ਗੰਨੇ ਦੀ ਬਕਾਇਆ ਰਾਸ਼ੀ ਹੁਣ ਤੱਕ ਕਿਉਂ ਨਹੀਂ ਦਿੱਤੀ ਗਈ, ਇਹ ਅਗਲਾ ਸਵਾਲ ਹੋਏਗਾ ਜਿਹੜਾ ਉਮੀਦਵਾਰਾਂ ਤੋਂ ਪੁੱਛਿਆ ਜਾਏਗਾ। ਦੱਸ ਦਈਏ ਕਿ ਚਾਰ ਵਾਰ ਦੁਆਬੇ ਦੇ ਵਿੱਚ ਇਸ ਦੇ ਨੂੰ ਲੈ ਕੇ ਧਰਨਾ ਵੀ ਲੱਗਿਆ ਸੀ, ਬੰਦ ਵੀ ਕੀਤੇ ਗਏ ਸੀ ਅਤੇ ਵਾਅਦਾ ਇਹ ਕੀਤਾ ਗਿਆ ਸੀ ਕਿ ਬੜੀ ਜਲਦੀ ਜਿਹੜੀ ਬਕਾਇਆ ਰਾਸ਼ੀ ਹੈ ਉਹ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਏਗੀ, ਕਿਸਾਨਾਂ ਨੂੰ ਉਹਨਾਂ ਦਾ ਬਕਾਇਆ ਜਿਹੜਾ ਬੜੀ ਜਲਦੀ ਭੁਗਤਾਨ ਕਰ ਦਿੱਤਾ ਜਾਏਗਾ। ਲੇਕਿਨ ਅਜੇ ਤੱਕ ਇਹ ਭੁਗਤਾਨ ਕਿਉਂ ਨਹੀਂ ਹੋਇਆ? ਕਾਰਨ ਕੀ ਹੈ? ਸਰਕਾਰ ਦੀ ਮਨਸ਼ਾ ਕੀ ਹੈ? ਆਖਰ ਬਾਰ-ਬਾਰ ਕਹਿ ਕੇ ਮੁੱਕਰ ਕਿਉਂ ਜਾਂਦੀ ਹੈ ਸਰਕਾਰ? ਇਹ ਹੁਣ ਇਹ ਸਵਾਲ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦਵਾਰਾਂ ਤੋਂ ਕਿਸਾਨ ਪੁੱਛਦੇ ਹੋਏ ਨਜ਼ਰ ਆਉਣਗੇ। ਜੇਕਰ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਗਏ ਤਾਂ ਫਿਰ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਉਹ ਇਹਨਾਂ ਉਮੀਦਵਾਰਾਂ ਦਾ ਵਿਰੋਧ ਕਰਨਗੇ, ਉਮੀਦਵਾਰਾਂ ਨੂੰ ਪ੍ਰਚਾਰ ਨਹੀਂ ਕਰਨ ਦੇਣਗੇ। ਸੋ ਵੱਡੀ ਮੁਸੀਬਤ Aam Aadmi Party ਦੇ ਲਈ ਵੋਟਾਂ ਤੋਂ ਪਹਿਲਾਂ ਕੰਪੇਨ ਨੂੰ ਲੈ ਕੇ ਹੋ ਸਕਦੀ ਹੈ। ਸੱਤਵੀਂ ਗੱਲ ਕਰੀਏ, ਜਿਹੜਾ ਕਿ ਭਾਵੇਂ ਇੱਕ ਸੋਸ਼ਲ ਮੁੱਦਾ ਹੈ, ਸਮਾਜਿਕ ਮੁੱਦਾ ਹੈ, ਕਿਸਾਨਾਂ ਨਾਲ ਤਾਂ ਭਾਵੇਂ ਨਹੀਂ ਜੁੜਿਆ ਹੋਇਆ, ਲੇਕਿਨ ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਵੀ ਜਿਹੜਾ ਵੀ ਸੋਸ਼ਲ ਮੁੱਦਾ, ਜਿਸ ਮੁੱਦੇ ਦੇ ਆਧਾਰ ਦੇ ਉੱਪਰ ਸਰਕਾਰ ਸੱਤਾ ਦੇ ਵਿੱਚ ਆਈ ਹੈ, ਜਿਹੜਾ ਵਾਅਦਾ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਹੈ, ਉਸ ਨੂੰ ਆਪ ਅਸੀਂ ਸਵਾਲਾਂ ਦੇ ਵਿੱਚ ਜ਼ਰੂਰ ਰੱਖਾਂਗੇ। ਇੱਕ ਇੱਕ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਸੀਗੀ ਉਹ Aam Aadmi Party ਦੇ ਵੱਲੋਂ ਸੱਤਾ ਵਿੱਚ ਆਉਣ ਤੋਂ ਪਹਿਲਾਂ ਇਹ ਗਰੰਟੀ ਦਿੱਤੀ ਗਈ ਸੀ ਕਿ ਜੇਕਰ Aam Aadmi Party ਦੀ ਸਰਕਾਰ ਬਣਦੀ ਹੈ ਤਾਂ ਹਰ ਇੱਕ ਔਰਤ, ਹਰ ਇੱਕ ਲੜਕੀ ਜਿਹੜੀ ਅਠਾਰਾਂ ਸਾਲ ਤੋਂ ਉੱਪਰ ਹੈ, ਉਸ ਨੂੰ ਇੱਕ ਇੱਕ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਦਿੱਤਾ ਜਾਏਗਾ। ਤਕਰੀਬਨ ਤਕਰੀਬਨ ਢਾਈ ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਲੇਕਿਨ ਅਜੇ ਤੱਕ ਇਹ ਇੱਕ ਇੱਕ ਹਜ਼ਾਰ ਰੁਪਈਆ ਕਿਸੇ ਵੀ ਔਰਤ ਜਾਂ ਕਿਸੇ ਲੜਕੀ ਦੇ ਖਾਤੇ ਦੇ ਵਿੱਚ ਨਹੀਂ ਆਇਆ। ਸੋ ਇਹ ਸਵਾਲ ਪੁੱਛਦੇ ਨਜ਼ਰ ਆ ਰਹੀ ਹੈ ਹੁਣ ਕਿਸਾਨ ਜਥੇਬੰਦੀਆਂ ਕਿ ਆਖਰ ਇਹ ਵਾਅਦਾ ਇਹ ਕਦੋਂ ਪੂਰਾ ਕੀਤਾ ਜਾਏਗਾ। ਅਗਲੇ ਸਵਾਲ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਖਤਮ ਕਰਨ ਲਈ ਕੀ ਕੀ ਠੋਸ ਕਦਮ ਚੁੱਕੇ ਗਏ? ਸੋ ਇਹ ਅਹਿਮ ਸਵਾਲ ਹੈ, ਕਿਉਂਕਿ ਜੇਕਰ Aam Aadmi Party ਦੀ ਗੱਲ ਕਰੀਏ, ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਤਾਂ ਜਦੋਂ ਉਹ ਸੱਤਾ ਦੇ ਵਿੱਚ ਨਹੀਂ ਸੀ ਤਾਂ ਸਰਕਾਰਾਂ ਨੂੰ, ਸਮੇਂ ਦੀਆਂ ਸਰਕਾਰਾਂ ਨੂੰ ਇਸ ਮੁੱਦੇ ਦੇ ਉੱਪਰ ਬੁਰੀ ਤਰੀਕੇ ਨਾਲ ਘੇਰਦੇ ਸੀ ਅਤੇ ਇਹ ਕਹਿ ਰਹੇ ਸੀ ਕਿ ਸਰਕਾਰਾਂ ਦੀ ਮਿਲੀ ਭੁਗਤ ਤੋਂ ਬਿਨਾਂ ਨਸ਼ਾ ਵਿਕ ਹੀ ਨਹੀਂ ਸਕਦਾ। ਨਸ਼ੇ ਨੂੰ ਰੋਕਣ ਦੇ ਲਈ ਸਰਕਾਰਾਂ ਦੇ ਵੱਲੋਂ ਢਿੱਲ ਮੱਠ ਵਰਤੀ ਜਾ ਰਹੀ ਹੈ, ਕਿਉਂਕਿ ਹਿੱਸੇ ਪੱਤੀਆਂ ਦੀ ਗੱਲ ਕਰਦੇ ਨਜ਼ਰ ਆਏ ਸੀ ਕਿ ਸਰਕਾਰਾਂ ਦੀਆਂ ਹਿੱਸੇ ਪੱਤੀਆਂ ਨੇ, ਇੱਥੋਂ ਤੱਕ ਇਲਜ਼ਾਮ ਲਗਾਏ ਸੀ ਕਈ ਲੀਡਰਾਂ ਦੇ ਉੱਪਰ ਕਿ ਉਹ ਖੁਦ ਨਸ਼ੇ ਦਾ ਕਾਰੋਬਾਰ ਕਰਦੇ ਨੇ। ਉਹਨਾਂ ਨੇ ਵਾਅਦਾ ਕੀਤਾ ਸੀ ਕਿ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਅਸੀਂ ਤਿੰਨ ਜਾਂ ਚਾਰ ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਦੇਵਾਂਗੇ। ਲੇਕਿਨ ਇਸ ਮਾਮਲੇ ਦੇ ਉੱਪਰ ਸਰਕਾਰ ਬੁਰੀ ਤਰੀਕੇ ਦੇ ਨਾਲ ਫੇਲ ਹੋਈ ਹੈ ਅਤੇ ਨਸ਼ੇ ਨੂੰ ਖਤਮ ਕਰਨ ਲਈ ਹੁਣ ਕੀ ਕੀ ਠੋਸ ਕਦਮ ਚੁੱਕੇ ਗਏ ਨੇ ਸਰਕਾਰ ਦੇ ਵੱਲੋਂ, ਇਹ ਸਵਾਲ ਵੀ ਜਿਹੜਾ ਕੀ ਹੈ ਹੁਣ ਗਿਆਰਾਂ ਸਵਾਲਾਂ ਦੇ ਵਿੱਚ ਰੱਖਿਆ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਵੱਲੋਂ। ਤੇ ਜੇਕਰ ਗੱਲ ਅਗਲੇ ਨੌਵੇਂ ਕੁਐਸਚਨ ਦੀ ਗੱਲ ਕਰੀਏ ਤਾਂ ਆਵਾਰਾ ਪਸ਼ੂਆਂ ਦਾ ਕੀ ਹੱਲ ਕੀਤਾ ਗਿਆ?
ਆਮ ਦੇਖਣ ਦੇ ਵਿੱਚ ਆਉਂਦਾ, ਅਖਬਾਰਾਂ ਦੇ ਵਿੱਚ ਨਿੱਤ ਪੜ੍ਹਨ ਨੂੰ ਮਿਲਦਾ ਹੈ ਕਿ ਅਵਾਰਾ ਪਸ਼ੂਆਂ ਦੇ ਕਾਰਨ ਸੜਕਾਂ ਦੇ ਉੱਪਰ ਵੱਡੇ ਵੱਡੇ ਹਾਦਸੇ ਹੁੰਦੇ ਨੇ। ਇਸ ਹਾਦਸਿਆਂ ਦੇ ਕਾਰਨ ਬੇਸ਼ਕੀਮਤੀ ਜਾਨਾਂ ਵੀ ਚਲੀਆਂ ਜਾਂਦੀਆਂ ਨੇ। ਸੋ ਸਰਕਾਰ ਦੇ ਵੱਲੋਂ ਇਹਨਾਂ ਅਵਾਰਾ ਪਸ਼ੂਆਂ ਦੇ ਲਈ ਕੀ ਹੱਲ ਕੀਤਾ ਗਿਆ ਤਾਂ ਜੋ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ? ਭਾਵੇਂ ਕਿ ਰੋਡ ਸੇਫਟੀ ਐਕਟ ਦੀ ਗੱਲ ਕਰਦੇ ਹੋਏ ਸੜਕ ਸੁਰੱਖਿਆ ਫੋਰਸਾਂ ਦੀ ਗੱਲ Bhagwant Maan ਜੀ ਵੱਲੋਂ ਕੀਤੀ ਗਈ, ਉਹਨਾਂ ਵੱਲੋਂ ਫੋਰਸਾਂ ਬੁਲਾਈਆਂ ਗਈਆਂ ਨੇ ਵੀ ਤਾਂ ਜੋ ਕੰਟਰੋਲ ਕੀਤਾ ਜਾ ਸਕੇ ਜੋ ਸੜਕ ਦੇ ਉੱਪਰ ਇਹ ਬੇਸ਼ਕੀਮਤੀ ਜਾਨਾਂ ਜਾਂਦੀਆਂ ਨੇ। ਲੇਕਿਨ ਇਹਨਾਂ ਅਵਾਰਾ ਪਸ਼ੂਆਂ ਦੇ ਸੰਬੰਧ ਦੇ ਵਿੱਚ ਕੀ ਠੋਸ ਕਦਮ ਚੱਕੇ ਗਏ ਨੇ, ਇਹਨਾਂ ਦਾ ਹੱਲ ਕੀ ਕੀਤਾ ਗਿਆ ਹੁਣ ਤੱਕ, ਇਹ ਜਿਹੜਾ ਸਵਾਲ ਹੈ ਉਹ ਵੀ ਪੁੱਛਿਆ ਜਾਵੇਗਾ। ਮੂੰਗੀ ਦੀ ਐਮਐਸਪੀ, ਮੂੰਗੀ ਦੀ ਐਮਐਸਪੀ ਤੇ ਖਰੀਦ ਕਿਉਂ ਨਹੀਂ ਕੀਤੀ ਤੇ ਸਾਰੀਆਂ ਫਸਲਾਂ ਤੇ ਐਮਐਸਪੀ ਕਿੱਥੇ ਹੈ? ਇਹ ਅਹਿਮ ਸਵਾਲ ਹੈ ਜਿਹੜਾ, ਕਿਉਂਕਿ ਮਾਨ ਸਰਕਾਰ ਦੇ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਤੇ ਪਹਿਲਾਂ ਵੀ ਇਹ ਗੱਲ ਕਹੀ ਗਈ ਸੀ, ਜੇਕਰ Aam Aadmi Party ਦੀ ਸਰਕਾਰ ਬਣਦੀ ਹੈ ਤਾਂ ਮੂੰਗੀ ਦਾ ਇੱਕ ਇੱਕ ਦਾਣਾ ਸਰਕਾਰੀ ਖਰੀਦ ਤੇ ਐਮਐਸਪੀ ਰੇਟ ਤੇ ਚੁੱਕਿਆ ਜਾਵੇਗਾ। ਸੋ ਇਹ ਉਹਨਾਂ ਦੇ ਵੱਲੋਂ ਵੱਡਾ ਵਾਅਦਾ ਕੀਤਾ ਗਿਆ ਸੀ ਕਿਸਾਨਾਂ ਦੇ ਨਾਲ। ਲੇਕਿਨ ਕਿਉਂਕਿ ਉਹ ਕਹਿੰਦੇ ਵਿਭਿੰਨਤਾ ਲਿਆਉਣ ਨੂੰ ਖੇਤੀ ਦੇ ਵਿੱਚ, ਫਸਲੀ ਚੱਕਰ ਤੋਂ ਬਾਹਰ ਕੱਢਣ ਦੇ ਲਈ ਕਿਸਾਨਾਂ ਦੇ ਨਾਲ ਇਹ ਵੱਡਾ ਵਾਅਦਾ ਕੀਤਾ ਗਿਆ ਸੀ। ਤੇ ਉਹਨਾਂ ਦੇ ਜੇਕਰ ਲੀਡਰਾਂ ਦੀ ਗੱਲ ਕਰੀਏ, ਉਹਨਾਂ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਅਸੀਂ ਕੁਝ ਹੀ ਪਲਾਂ ਦੇ ਵਿੱਚ ਐਮਐਸਪੀ ਦੇ ਦੇਵਾਂਗੇ ਜੇਕਰ ਸਾਡੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ। ਪਰ ਹੁਣ ਐਮਐਸਪੀ ਦੇ ਮਾਮਲੇ ਦੇ ਉੱਪਰ ਵੀ ਸਰਕਾਰ ਚੁੱਪ ਧਾਰੀ ਬੈਠੀ ਹੈ। ਮੂੰਗੀ ਦੀ ਜੇਕਰ ਗੱਲ ਕਰੀਏ ਤਾਂ ਐਮਐਸਪੀ ਦੇ ਉੱਪਰ ਬਹੁਤ ਹੀ ਜ਼ਿਆਦਾ ਜਿਹੜੀ ਫਸਲ ਦੀ ਚੁਕਾਈ ਆ ਉਹ ਸਰਕਾਰ ਵੱਲੋਂ ਨਹੀਂ ਕੀਤੀ ਗਈ। ਪ੍ਰਾਈਵੇਟ ਸੈਕਟਰ ਦੇ ਵੱਲੋਂ ਵੱਡੀ ਤਾਦਾਦ ਦੇ ਵਿੱਚ ਮੂੰਗੀ ਦੀ ਫਸਲ ਖਰੀਦੀ ਗਈ ਹੈ। ਸੋ ਅਗਲੇ ਸਵਾਲ ਦੀ ਜੇਕਰ ਗੱਲ ਕਰੀਏ, ਗਿਆਰ੍ਹਵਾਂ ਸਵਾਲ, ਖੇਤੀ ਲਈ ਨੀਤੀ ਕਿਉਂ ਨਹੀਂ ਬਣਾਈ ਗਈ, ਖੇਤੀ ਨੀਤੀ ਕਿਉਂ ਨਹੀਂ ਬਣਾਈ ਗਈ? ਇਹ ਇੱਕ ਅਹਿਮ ਤੇ ਵੱਡਾ ਸਵਾਲ ਜਿਹੜਾ ਕਿਸਾਨਾਂ ਦੇ ਵੱਲੋਂ ਹੈ ਤੇ ਉਹਨਾਂ ਵੱਲੋਂ ਇਹ ਪੁੱਛਿਆ ਜਾਏਗਾ ਵੀ ਆਖਰ ਹੁਣ ਤੱਕ ਕੋਈ ਕਾਰਗਰ ਨੀਤੀ ਜਿਸ ਦੇ ਆਧਾਰ ਦੇ ਉੱਪਰ ਕਿਸਾਨਾਂ ਦਾ ਭਲਾ ਹੋ ਸਕੇ, ਕਿਸਾਨਾਂ ਦੀ ਜੋ ਦੁਰਦਸ਼ਾ ਹੋ ਰਹੀ ਹੈ ਖੇਤੀ ਦੇ ਵਿੱਚ ਉਸ ਨੂੰ ਸੁਧਾਰਿਆ ਜਾ ਸਕੇ, ਇਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕੀਤਾ ਜਾ ਸਕੇ। ਆਖਰ ਨੀਤੀ ਨੀਤੀ ਦੀ ਗੱਲ ਕੀਤੀ ਗਈ ਸੀ, ਅਸੀਂ ਵੀ ਨੀਤੀ ਬਣਾਵਾਂਗੇ, ਨੀਤੀ ਕਿਉਂ ਨਹੀਂ ਬਣੀ, ਨੀਤੀ ਕਦੋਂ ਬਣੇਗੀ, ਇਹ ਵੀ ਜਿਹੜਾ ਸਵਾਲ ਹੈ ਅਹਿਮ ਸਵਾਲ ਕਿਸਾਨਾਂ ਦੇ ਵੱਲੋਂ ਪੁੱਛਿਆ ਗਿਆ। ਹੁਣ ਇਹ ਉਹ ਸਵਾਲ ਨੇ ਜਿਹੜੇ ਗਿਆਰਾਂ ਸਵਾਲ ਆਉਣ ਵਾਲੇ ਦਿਨਾਂ ਦੇ ਵਿੱਚ Aam Aadmi Party ਦੇ ਲਈ ਮੁਸ਼ਕਲਾਂ ਖੜੀਆਂ ਕਰ ਸਕਦੇ ਨੇ, ਕਿਉਂਕਿ ਇਹ ਗਿਆਰਾਂ ਸਵਾਲਾਂ ਦੇ ਜੇਕਰ ਕੋਈ ਉਮੀਦਵਾਰ ਜਾਂ ਕੋਈ ਪ੍ਰਚਾਰਕ ਜਵਾਬ ਦੇਵੇਗਾ, ਕਿਸਾਨਾਂ ਵੱਲੋਂ ਕਿਹਾ ਗਿਆ, ਤਾਂ ਉਸ ਤੋਂ ਬਾਅਦ ਹੀ ਉਹ ਪ੍ਰਚਾਰ ਕਰ ਸਕੇਗਾ। ਅਸੀਂ ਅਕਸਰ ਦੇਖਦੇ ਹਾਂ ਬੀਜੇਪੀ ਦੇ ਉਮੀਦਵਾਰਾਂ ਤੇ ਜਦੋਂ ਇਹ ਕਿਸਾਨ ਆਪਣੇ ਸਵਾਲ ਝਾੜਦੇ ਨੇ ਤਾਂ ਉਹਨਾਂ ਵੱਲੋਂ ਜਵਾਬ ਨਹੀਂ ਦਿੱਤਾ ਜਾਂਦਾ, ਜਿਸ ਕਾਰਨ ਕਈ ਵਾਰ ਜੋ ਮਾਹੌਲ ਹੈ ਉਹ ਤਲਖ ਹੋ ਜਾਂਦਾ ਗਾ, ਆਪਸ ਦੇ ਵਿੱਚ ਕਈ ਵਾਰ ਧੱਕਾ ਮੁੱਕੀ ਤੱਕ ਦੀ ਨੌਬਤ ਆ ਜਾਂਦੀ ਹੈ।
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੁਣ Aam Aadmi Party ਦੇ ਉਮੀਦਵਾਰ ਇਹਨਾਂ ਗਿਆਰਾਂ ਗਿਆਰਾਂ ਸਵਾਲਾਂ ਦੇ ਜਵਾਬ ਲੈ ਕੇ ਚੱਲਣਗੇ? ਕਿਉਂਕਿ ਜੇਕਰ ਜਿਵੇਂ ਕਿਸਾਨਾਂ ਨੇ ਕਿਹਾ ਵੀ ਜੇਕਰ ਉਹ ਗਿਆਰਾਂ ਸਵਾਲਾਂ ਦੇ ਜਵਾਬ ਨਹੀਂ ਦੇਣਗੇ ਤਾਂ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹੁਣ ਮਾਹੌਲ ਭਖਦਾ ਜਾਏਗਾ, ਰਾਜਨੀਤਿਕ ਮਾਹੌਲ ਹੋਰ ਜ਼ਿਆਦਾ ਗਰਮ ਹੋਵੇਗਾ, ਪਾਰਟੀਆਂ ਜ਼ਮੀਨੀ ਪੱਧਰ ਤੇ ਡੋਰ ਟੂ ਡੋਰ ਕੰਪੇਨ ਕਰਨਗੀਆਂ, ਲੇਕਿਨ ਜੇਕਰ ਕਿਸਾਨਾਂ ਦੇ ਵੱਲੋਂ ਇਹਨਾਂ ਗਿਆਰਾਂ ਸਵਾਲਾਂ ਦੇ ਆਧਾਰ ਦੇ ਉੱਪਰ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਸਥਿਤੀਆਂ ਬੜੀਆਂ ਗੰਭੀਰ ਬਣਨਗੀਆਂ Aam Aadmi Party ਲਈ, ਵੱਡੀਆਂ ਮੁਸੀਬਤਾਂ, ਵੱਡਾ ਝਟਕਾ Aam Aadmi Party ਦੀ ਕੰਪੇਨ ਨੂੰ ਲੈ ਕੇ ਹੋ ਸਕਦਾ ਹੈ, ਕਿਉਂਕਿ ਤੇਰਾਂ ਜ਼ੀਰੋ ਦੀ ਗੱਲ ਕਰਦੀ ਹੋਈ Aam Aadmi Party ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਆਪਣੀ ਗਰੰਟੀਆਂ ਪੂਰੀਆਂ ਕਰਨ ਦੀ ਗੱਲ ਕਰ ਰਹੀ ਹੈ ਵੀ ਅਸੀਂ ਪੰਜ ਗਰੰਟੀਆਂ, ਚਾਰ ਗਰੰਟੀਆਂ ਪੂਰੀਆਂ ਕੀਤੀਆਂ, ਲੇਕਿਨ ਗਿਆਰਾਂ ਸਵਾਲ ਹਰ ਜਗ੍ਹਾ ਤੇ ਹਰ ਪਿੰਡ ਦੇ ਵਿੱਚ ਉਹਨਾਂ ਦਾ ਜੋ ਸਵਾਗਤ ਕਰਨਗੇ ਕਿਸਾਨ, ਇਹਨਾਂ ਗਿਆਰਾਂ ਸਵਾਲਾਂ ਦੇ ਨਾਲ, ਇਹਨਾਂ ਲਿਸਟਾਂ ਦੇ ਨਾਲ ਉਹਨਾਂ ਦਾ ਸਵਾਗਤ ਕਰਨਗੇ। ਕੀ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦਵਾਰ ਇਹਨਾਂ ਸਵਾਲਾਂ ਦਾ ਜਵਾਬ ਦੇ ਪਾਉਣਗੇ ਜਾਂ ਫਿਰ ਬੀਜੇਪੀ ਦੇ ਵਾਂਗ ਇਹਨਾਂ ਦਾ ਵੀ ਵਿਰੋਧ ਸ਼ੁਰੂ ਕੀਤਾ ਜਾਏਗਾ, ਜਿਹੜਾ ਕਿ Aam Aadmi Party ਦੀ ਸਰਕਾਰ ਦੇ ਲਈ, Bhagwant Maan ਦੇ ਲਈ ਵੱਡਾ ਝਟਕਾ ਹੋਏਗਾ, ਜਿਹੜੇ ਪੰਜਾਬ ਦੇ ਵਿੱਚ ਤੇਰਾਂ ਜ਼ੀਰੋ ਦੀ ਗੱਲ ਕਰਨਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਬਣਨਗੇ ਪੰਜਾਬ ਦੇ ਵਿੱਚ ਹਾਲਾਤ? ਕਿ ਬੀਜੇਪੀ ਤੋਂ ਬਾਅਦ ਹੁਣ ਜਿਹੜੀ Aam Aadmi Party ਦੀ ਕੰਪੇਨ ਹੈ ਉਹ ਵੀ ਬੁਰੀ ਤਰੀਕੇ ਨਾਲ ਪ੍ਰਭਾਵਿਤ ਹੋਵੇਗੀ, ਜਾਂ ਫਿਰ ਸਮਾਂ ਰਹਿੰਦੇ ਹੀ Aam Aadmi Party ਦੇ ਵੱਲੋਂ ਇਹਨਾਂ ਕਿਸਾਨਾਂ ਦੇ ਸਵਾਲਾਂ ਦੇ ਜਵਾਬਾਂ ਨੂੰ ਤਿਆਰ ਕਰ ਲਿਆ ਜਾਏਗਾ? ਕਿਸ ਤਰ੍ਹਾਂ ਦੇ ਬਣਨਗੇ ਹਾਲਾਤ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।